ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭਦੀਪ ਸਿੱਧੂ, sidhu moosewala, ਜਿਹੜਾ ਇਸ ਦੁਨੀਆ ਤੇ ਨਹੀਂ, ਤੇ ਉਹਦੀ ਤਰੱਕੀ ਤੇ ਬਹੁਤੇ ਲੋਕ ਖੁਸ਼ ਸੀ ਤੇ ਬਹੁਤ ਲੋਕ ਦੁਖੀ ਸੀ। ਮੌਤ ਦਾ ਕਾਰਨ ਕੋਈ ਵੀ ਹੋਵੇ, ਇੱਕ ਬਹੁਤ ਵੱਡੀ ਤਰੱਕੀ ਕਰਨ ਵਾਲਾ, ਹੁਨਰ ਵਾਲਾ ਕਿਸੇ ਪਰਿਵਾਰ ਦਾ ਬੱਚਾ, ਜਿਹਨੇ ਬਹੁਤ ਵੱਡਾ ਨਾਮ ਬਣਾਇਆ ਸੀ ਤਕਰੀਬਨ ਦੁਨੀਆ ਭਰ ਦੇ ਵਿੱਚ, ਉਹਦੀ ਮੌਤ ਹੋਈ। ਬਹੁਤ ਦੁੱਖ ਸੀ ਉਸ ਮੌਤ ਤੇ, ਤੇ ਰਵੇਗਾ। ਹੁਣ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ, ਜਾਣੀ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ, ਉਸ ਪਰਿਵਾਰ ਦੇ ਵਿੱਚ ਖੁਸ਼ੀ ਆਉਣੀ ਹੈ, ਬੱਚੇ ਨੇ ਜਨਮ ਲੈਣਾ। ਮੈਂ ਕੁਝ ਗੱਲਬਾਤ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਸਭ ਤੋਂ ਪਹਿਲਾਂ ਤਾਂ ਜਿਹੜੇ ਪਰਿਵਾਰ ਇਹ ਸੋਚਦੇ ਨੇ ਕਿ ਸਾਡੀ ਪ੍ਰਾਪਰਟੀ, ਸਾਡੀ ਜਾਇਦਾਦ ਘੱਟ ਜਾਊਗੀ, ਅਸੀਂ ਪੁੱਤ ਇੱਕੋ ਹੀ ਜੰਮਣਾ, ਉਹਨਾਂ ਨੂੰ ਬੇਨਤੀ ਹੈ, ਇਹ ਗਲਤੀ ਕਦੇ ਵੀ ਨਾ ਕਰਿਆ ਕਰੋ। ਜੇ ਤੁਸੀਂ ਤੰਦਰੁਸਤ ਹੋ, ਇੱਥੇ ਜਾਇਦਾਦ ਪ੍ਰਾਪਰਟੀ ਜਿਹੜੀ ਹੈ, ਜਿਨ੍ਹਾਂ ਦੇ ਕੋਲ ਬਿਲਕੁਲ ਨਹੀਂ, ਜਿਹੜੇ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦੇ ਨੇ, ਉਹ ਵੀ ਇੰਨਾ ਫਿਕਰ ਨਹੀਂ ਕਰਦੇ। ਘੱਟੋ ਘੱਟ ਇੱਕ ਪਰਿਵਾਰ ਦੇ ਵਿੱਚ ਤਿੰਨ ਕੁ ਬੱਚੇ ਹੋਣ, ਭਾਵੇਂ ਉਹ ਕੁੜੀਆਂ ਨੇ ਮੁੰਡੇ ਨੇ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ, ਬਰਾਬਰ ਤਾਂ ਇੱਥੇ ਭਾਵੇਂ ਕੁੜੀਆਂ ਨੇ ਭਾਵੇਂ ਮੁੰਡੇ ਨੇ, ਤਿੰਨ ਕੁ ਬੱਚੇ ਘੱਟੋ ਘੱਟ ਹੋਣ, ਇਹ ਜ਼ਰੂਰੀ ਹੈ। ਜਿਹੜੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਗੱਲ ਹੈ, ਜੇ ਕਿਤੇ ਇੱਕ ਭਰਾ ਉਹਦਾ ਹੋਰ ਹੋਰ ਹੁੰਦਾ ਤਾਂ ਉਹਦਾ ਮਾਂ ਪਿਓ ਥੋੜ੍ਹਾ ਜਿਹਾ ਧੀਰਜ ਰੱਖ ਸਕਦਾ ਸੀ, ਕਿਉਂਕਿ ਇੱਕ ਪੁੱਤ ਹੈਗਾ ਸੀ। ਚਲੋ ਕੋਈ ਨਹੀਂ, ਇਹ ਕੁਦਰਤ ਦੀਆਂ ਖੇਡਾਂ ਨੇ, ਕਿਸੇ ਦੇ ਵੱਸ ਦੀ ਗੱਲ ਨਹੀਂ। ਹੁਣ ਉਹਨਾਂ ਦੇ ਘਰ ਵਿੱਚ ਖੁਸ਼ੀ ਆਉਣੀ ਹੈ। ਮੈਂ ਅਰਦਾਸ ਕਰਦਾ ਉਹਨਾਂ ਦੇ ਪੁੱਤ ਨੇ ਜਨਮ ਲੈਣਾ ਹੈ, ਉਹਨਾਂ ਦੇ ਮਾਤਾ ਪਿਤਾ ਦੀ ਜ਼ਿੰਦਗੀ ਇੰਨੀ ਕੁ ਲੰਬੀ ਹੋਵੇ ਕਿ ਆਪਣੇ ਪੋਤੇ ਦਾ ਵੀ ਮੂੰਹ ਦੇਖ ਦੇਖਣ ਉਹ ਇਹ ਦੁਨੀਆ 'ਤੇ। ਮੈਂ ਅਰਦਾਸ ਕਰਦਾ ਆਪਣੇ ਪੋਤੇ ਦਾ ਮੂੰਹ ਦੇਖਣ, ਇਕੱਲਾ ਮੂੰਹ ਨਾ ਦੇਖਣ, ਮੈਂ ਕਹਿੰਦਾ ਇੰਨੀ ਕੁ ਜ਼ਿੰਦਗੀ ਲੰਬੀ ਹੋ ਜੇ ਪੋਤੇ ਦਾ ਵੀ ਮੈਰਿਜ ਵਿਆਹ ਕਰਨ, ਇੰਨੀ ਕੁ ਆਸ ਰੱਖਦੇ ਹਾਂ ਔਰ ਅਰਦਾਸ ਕਰਦੇ ਹਾਂ। ਇਹ ਤਾਂ ਉਹਨਾਂ ਦੇ ਘਰ ਦੀ ਖੁਸ਼ੀ ਹੈ, ਹੋਣੀ ਚਾਹੀਦੀ ਹੈ। ਦੋ ਤਿੰਨ ਗੱਲਾਂ ਮੈਂ ਹੋਰ ਐਡ ਕਰਨੀਆਂ ਨੇ।
ਕੁਝ ਕਤੀੜਾਂ ਨੇ ਫੇਸਬੁੱਕ 'ਤੇ, ਉਹ ਵੱਡੇ ਵਿਦਵਾਨ ਵੀ ਬਣਦੇ ਨੇ। ਕਹਿੰਦੇ ਜੀ ਸਿੱਧੂ ਮੂਸੇਵਾਲੇ ਦੇ ਘਰ ਬਹੁਤ ਅਮੀਰੀ ਆ, ਉਹਨਾਂ ਕੋਲੇ ਬਹੁਤ ਪ੍ਰਾਪਰਟੀ ਹੈ, ਉਹਨਾਂ ਨੂੰ ਚਾਹੀਦਾ ਸੀ ਕਿ ਦਾਨ ਪੁੰਨ ਕਰਕੇ ਕੋਈ ਵਧੀਆ ਹੌਸਪੀਟਲ ਬਣਾਉਂਦੇ ਅਤੇ ਬੁੱਢੇ ਬਾਰੇ ਬੱਚੇ ਦੀ ਕੀ ਲੋੜ ਸੀ। ਜਿਹੜੇ ਬੰਦੇ ਇਹ ਮਸ਼ਵਰੇ ਦਿੰਦੇ ਨੇ ਨਾ, ਇਹ ਸੋਚ ਦੇ ਮਾਲਕ ਨੇ, ਉਹਨਾਂ ਨੂੰ ਜੁੱਤੀਆਂ ਦੀ ਘਾਟ ਹੈ, ਜੁੱਤੀਆਂ ਦੀ ਉਹਨਾਂ ਨੂੰ ਘਾਟ ਹੈ ਜਿਹੜੇ ਇਹੋ ਜਿਹੇ ਮਸ਼ਵਰੇ ਦਿੰਦੇ ਆ। ਮੈਂ ਕਈ ਅੱਜ ਕਮੈਂਟ ਅਤੇ ਕਈ ਲੋਕਾਂ ਦੀ ਰਾਏ ਫੇਸਬੁੱਕ 'ਤੇ ਚੈਨਲਾਂ ਰਾਹੀਂ ਦੇਖੀ ਹੈ। ਹੁਣ ਦੇਖੋ ਤੁਸੀਂ ਵੀ ਉਹਨਾਂ ਦੇ ਪੁੱਤ ਨੇ ਕਿਸੇ ਨਾਲ ਕੋਈ ਠੱਗੀ ਨਹੀਂ ਮਾਰੀ, ਕੋਈ ਧੋਖਾਧੜੀ ਨਹੀਂ ਕੀਤੀ, ਉਹਨੇ ਮਿਹਨਤ ਕੀਤੀ ਹੈ। ਜੋ ਵੀ ਉਹਨਾਂ ਦੇ ਘਰ ਵਿੱਚ ਹੈ, ਜ਼ਮੀਨ ਬਣਾਈ, ਪੈਸਾ ਬਣਾਇਆ, ਉਹਨੇ ਆਪਣੀ ਮਿਹਨਤ ਕੀਤੀ ਹੈ ਔਰ ਬਹੁਤ ਵੱਡਾ ਨਾਮ ਬਣਾਇਆ। ਜਦੋਂ ਉਹਨੇ ਇਲੈਕਸ਼ਨ ਵਿੱਚ ਕਹਿ ਲਈਏ ਮਿਹਨਤ ਕੀਤੀ ਜਾਂ ਇਲੈਕਸ਼ਨ ਲੜੀ ਹੈ, ਉਸ ਵਕਤ ਕੁਝ ਕਤੀੜਾਂ ਨੇ ਸਾਥ ਦਿੱਤਾ ਨਹੀਂ। ਮਰਨ ਤੋਂ ਬਾਅਦ ਵਿੱਚ ਬੜਾ ਇਕੱਠ ਹੋਇਆ। ਮੈਂ ਉਹਦੇ ਫਾਦਰ ਸਾਹਿਬ ਨੂੰ ਤਕਰੀਬਨ ਚਾਰ ਕੁ ਵਾਰੀ ਘਰ ਮਿਲ ਕੇ ਆਇਆ, ਮੈਂ ਅਫਸੋਸ ਨਹੀਂ ਕੀਤਾ, ਮਨ ਹੀ ਨਹੀਂ ਕੀਤਾ ਕਿ ਮੈਂ ਵੀ ਇਹ ਗੱਲ ਕਹਾਂ ਕਿ ਮਾੜਾ ਹੋਇਆ, ਮਨ ਹੀ ਨਹੀਂ ਕੀਤਾ। ਪਰ ਜਦੋਂ ਐਡੀ ਵੱਡੀ ਹਵੇਲੀ ਜਾਂ ਉਹਦੇ ਘਰ ਵਹੀਕਲ ਖੜ੍ਹੇ ਦੇਖੇ, ਉਦੋਂ ਮਨ ਦੇ ਵਿੱਚ ਬੜਾ ਦੁੱਖ ਆਉਂਦਾ ਕਿ ਇਹ ਹੋਇਆ ਕੀ। ਮਾਨਸਾ ਜ਼ਿਲ੍ਹੇ ਦਾ ਉਹ ਬੱਚਾ ਮਾਨ ਸੀ, ਬਹੁਤ ਵੱਡਾ। ਹੁਣ ਮੈਂ ਜਿਹੜੀ ਬੇਨਤੀ ਕਰਨੀ ਆ ਨਾ, ਜਿਹੜੀਆਂ ਕਤੀੜਾਂ ਇਹ ਕਹਿੰਦੀਆਂ ਨੇ ਕਿ ਬੱਚੇ ਦੀ ਕੀ ਲੋੜ ਸੀ, ਦਾਨ ਪੁੰਨ ਕਰਦੇ, ਹੌਸਪੀਟਲ ਬਣਾਉਂਦੇ, ਇਹ ਉਹ ਵਿਹਲੜ ਲੋਕ ਨੇ ਜਿਹੜੇ ਕਹਿੰਦੇ ਨੇ ਅਸੀਂ ਨਸ਼ੇ ਕਰੀਏ, ਸ਼ਰਾਬ ਪੀ ਕੇ ਸਾਡਾ ਲੀਵਰ ਖਰਾਬ ਹੋਵੇ, ਸਿਗਰਟਾਂ ਬੀੜੀਆਂ ਤੰਬਾਕੂ ਵਰਤ ਕੇ ਅਸੀਂ ਕੈਂਸਰ ਦੇ ਮਰੀਜ਼ ਬਣੀਏ, ਅਸੀਂ ਵਿਹਲੇ ਰਹੀਏ, ਨਸ਼ੇ ਕਰਦੇ ਰਹੀਏ ਅਤੇ ਜਦੋਂ ਸਾਨੂੰ ਕੋਈ ਬਿਮਾਰੀ ਲੱਗੇ ਸਾਡੇ ਲਈ ਹੌਸਪੀਟਲ ਹੋਵੇ ਅਤੇ ਫਿਰ ਸਾਡਾ ਉੱਥੇ ਇਲਾਜ ਹੋਵੇ। ਕਿਸੇ ਨੂੰ ਠੇਕਾ ਲਿਆ? ਤੁਸੀਂ ਆਪਣੀ ਜ਼ਿੰਦਗੀ ਆਪ ਜੀ ਰਹੇ ਹੋ। ਨਸ਼ਿਆਂ 'ਤੇ ਤੁਹਾਨੂੰ ਸਿੱਧੂ ਮੂਸੇਵਾਲੇ ਨੇ ਲਾਇਆ, ਉਹਦੇ ਪਰਿਵਾਰ ਨੇ ਲਾਇਆ, ਤੁਹਾਨੂੰ ਲਾਉਂਦਾ ਕੌਣ ਹੈ? ਇਹਦਾ ਮਤਲਬ ਕਮਾਈ ਕੋਈ ਹੋਰ ਕਰੇ ਅਤੇ ਉਹ ਕਮਾਈ ਵਿੱਚੋਂ ਤੁਹਾਡੇ ਕਤੀੜਾਂ ਲਈ ਹੌਸਪੀਟਲ ਬਣਾਵੇ। ਜੇ ਕਿਤੇ ਸਿੱਧੂ ਮੂਸੇਵਾਲਾ ਆ ਦੁਨੀਆ 'ਤੇ ਜਿੰਦਾ ਹੁੰਦਾ ਨਾ, ਤੇ ਸ਼ਾਇਦ ਉਹਨੂੰ ਬੜੇ ਮਾਣ ਨਾਲ ਕਹਿੰਦੇ ਕਿ ਤੂੰ ਆਪਣੀ ਕਮਾਈ ਵਿੱਚੋਂ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਹੌਸਪੀਟਲ ਬਣਾ ਦੇ। ਕਹਿਣ ਦੀ ਲੋੜ ਹੀ ਨਹੀਂ ਸੀ। ਅਤੇ ਉਸ ਬੱਚੇ ਦੀ ਇਮਾਨਦਾਰੀ 'ਤੇ ਕੋਈ ਸ਼ੱਕ ਨਹੀਂ, ਉਹਨੇ ਬਹੁਤ ਲੰਬਾ ਸੋਚਿਆ ਸੀ ਕਿ ਮੈਂ ਆਪਣੇ ਬੈਕਵਰਡ ਏਰੀਏ ਨੂੰ ਬਹੁਤ ਅੱਗੇ ਲੈ ਕੇ ਜਾਵਾਂ, ਹੌਸਪੀਟਲ ਵੀ ਬਣਾਉਣਾ ਚਾਹੁੰਦਾ ਸੀ ਉਹ। ਬਹੁਤ ਕੁਝ ਉਹਨੇ ਕਰਨ ਦੀ ਸੋਚੀ ਹੋਈ ਸੀ, 'ਚ ਕੋਈ ਸ਼ੱਕ ਨਹੀਂ। ਪਰ ਸਾਡੇ ਜਿਹੜੇ ਇਹ ਲੋਕ ਨੇ, ਇਹ ਭੋਗਾਂ 'ਤੇ ਇਕੱਠ ਕਰਨਾ ਜਾਣਦੇ ਨੇ। ਜਦੋਂ ਇਲੈਕਸ਼ਨ ਲੜਦਾ ਸੀ ਉਦੋਂ ਵਿਰੋਧ ਕਰਦੇ ਰਹੇ। ਆਹ ਲੱਖੇ ਵਰਗੀਆਂ ਕਤੀੜਾਂ, ਰਾਜ ਖਾਲਸੇ ਵਰਗੇ ਹੋਰ ਬਥੇਰੀਆਂ ਕਤੀੜਾਂ ਨੇ ਜਿਹੜੀਆਂ ਵਿਰੋਧ ਕਰਦੀਆਂ ਰਹੀਆਂ, ਉਸ ਬੱਚੇ ਨੂੰ ਜਿੱਤਣ ਨਹੀਂ ਦਿੱਤਾ। ਉਦੋਂ ਬਾਅਦ ਵਿੱਚ ਆ ਝਾੜੂ ਵਾਲਾ ਜਿਹੜਾ ਡਾਕਟਰ ਇੱਥੇ ਫੜਿਆ ਗਿਆ ਸੀਗਾ, ਕਰੋੜਾਂ ਰੁਪਈਆਂ ਦਾ ਘਪਲਾ ਕਰਦਾ, ਇਹ ਸਾਰਾ ਕੁਛ ਸਾਹਮਣੇ ਆ ਹੀ ਗਿਆ ਸੀ। ਪਰ ਉਸ ਵਕਤ ਉਸ ਬੱਚੇ ਦਾ ਸਾਥ ਦਿੱਤਾ ਨਹੀਂ ਸੀ ਇਹਨਾਂ ਲੋਕਾਂ ਨੇ। ਚਲੋ ਕੋਈ ਗੱਲ ਨਹੀਂ, ਉਹ ਗੱਲਾਂ ਨੂੰ ਇਗਨੋਰ ਮਾਰਦੇ ਹਾਂ। ਪਰ ਹੁਣ ਉਹਦੇ ਘਰ ਵਿੱਚ ਜਿਹੜੀ ਖੁਸ਼ੀ ਆਉਣੀ ਆ ਨਾ, ਮੈਂ ਕਹਿੰਦਾ ਪਰਮਾਤਮਾ ਸੁੱਖ ਸ਼ਾਂਤੀ ਰੱਖੇ ਅਤੇ ਉਹ ਪਰਿਵਾਰ ਦੇ ਵਿੱਚ ਖੁਸ਼ੀ ਆਵੇ ਅਤੇ ਉਹਦੇ ਮਾਤਾ ਪਿਤਾ ਦੀ ਜ਼ਿੰਦਗੀ ਹੋਰ ਲੰਬੀ ਹੋਵੇ, ਆਸ ਕਰਦੇ ਹਾਂ। ਪਰ ਜਿਹੜੀਆਂ ਕਤੀੜਾਂ ਇਹ ਤੰਜ ਕੱਸਦੀਆਂ ਨੇ ਕਿ ਉਹਨੂੰ ਦਾਨ ਪੁੰਨ ਕਰਕੇ ਹੌਸਪੀਟਲ ਬਣਾਉਣਾ ਚਾਹੀਦਾ, ਮੈਂ ਕਹਿੰਦਾ ਲੱਖ ਲਾਹਨਤ ਹੈ ਉਹਨਾਂ ਲੋਕਾਂ ਨੂੰ। ਬਿਮਾਰੀਆਂ ਤੁਸੀਂ ਲਾਓ, ਸ਼ਰਾਬਾਂ ਤੁਸੀਂ ਪੀਓ, ਨਸ਼ੇ ਤੁਸੀਂ ਕਰੋ, ਤੰਬਾਕੂ ਸਿਗਰਟਾਂ ਤੁਸੀਂ ਪੀਓ ਅਤੇ ਇਲਾਜ ਲਈ ਤੁਹਾਡੇ ਕੋਈ ਹੌਸਪੀਟਲ ਹੋਰ ਬਣਾਵੇ। ਕਾਹਦੇ ਲਈ ਬਈ, ਕਾਹਦੇ ਲਈ ਬਣਾਵੇ? ਤੁਹਾਨੂੰ ਆਪਣੇ ਆਪ ਨੂੰ ਅਕਲ ਨਹੀਂ ਆਉਣੀ। ਅਤੇ ਉਹਨਾਂ ਨੂੰ ਵਧਾਈ ਤਾਂ ਕੀ ਦੇਣੀ ਸੀ, ਖੁਸ਼ੀ ਤਾਂ ਕੀ ਮਨਾਉਣੀ ਸੀ ਕਿ ਉਹਨਾਂ ਦੇ ਘਰ ਵਿੱਚ ਦੁਬਾਰਾ ਉਹਨਾਂ ਦੀ ਕਹਿ ਲਈਏ ਪੀੜ੍ਹੀ ਨੂੰ ਅੱਗੇ ਵਧਾਉਣ ਵਾਲਾ ਕੋਈ ਚਿਰਾਗ ਪੈਦਾ ਹੋ ਰਿਹਾ। ਇਹ ਤਾਂ ਕੀ ਕਹਿਣਾ ਸੀ, ਖੁਸ਼ੀ ਤਾਂ ਕੀ ਮਨਾਉਣੀ ਸੀ। ਤੰਜ ਕਹੇ ਜਾਂਦੇ ਆ। ਅੱਗੇ ਕੀ ਲੋੜ ਸੀ ਬੱਚਾ ਪੈਦਾ ਕਰਨ ਦੀ, ਕੀ ਲੋੜ ਸੀ? ਮੈਂ ਕਹਿੰਦਾ ਸਭ ਤੋਂ ਵੱਡਾ ਜਿਗਰ ਹੈ ਉਹਨਾਂ ਦੇ ਮਾਂ ਪਿਓ ਦਾ, ਜਿਹੜਾ ਉਹਨਾਂ ਨੇ ਸੋਚ ਲਿਆ, ਜਿਹੜਾ ਉਹਨਾਂ ਨੇ ਸੋਚ ਲਿਆ, ਸਭ ਤੋਂ ਵੱਡਾ ਜਿਗਰ ਹੈ। ਐਡੇ ਵੱਡੇ ਜਿਗਰੇ ਵਾਲਾ ਮੈਂ ਕਹਿੰਦਾ ਪੰਜਾਬ ਦੇ ਵਿੱਚ ਕੋਈ ਹੋ ਹੀ ਨਹੀਂ ਸਕਦਾ। ਇਹ ਮਜਬੂਰੀ ਨਹੀਂ, ਇਹ ਜਿਗਰ ਹੈ। ਜੇ ਕਿਤੇ ਉਹਨਾਂ ਦਾ ਪੁੱਤ ਅੱਜ ਜਿੰਦਾ ਹੁੰਦਾ ਤੇ ਅੱਜ ਮੈਂ ਕਹਿੰਦਾ ਗੱਲਬਾਤ ਹੀ ਕੁਝ ਹੋਰ ਹੋਣੀ ਸੀ। ਚਲੋ ਕੋਈ ਗੱਲ ਨਹੀਂ। ਆ ਜਿਹੜੀਆਂ ਵੀ ਕਤੀੜਾਂ ਇਹੋ ਜਿਹੇ ਤੰਜ ਕੱਸਦੀਆਂ ਨੇ ਨਾ ਕਿ ਦਾਨ ਪੁੰਨ ਕਰਕੇ ਹੌਸਪੀਟਲ ਬਣਾਉਣਾ ਚਾਹੀਦਾ, ਉਹਨਾਂ ਨੂੰ ਬੇਨਤੀ ਹੈ ਤੁਸੀਂ ਮਰੋ, ਤੁਹਾਡੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਕਿਸੇ ਨੂੰ। ਜਿਹੜਾ ਜਰਦਾ ਲਾ ਕੇ, ਬੀੜੀ ਪੀ ਕੇ, ਸ਼ਰਾਬ ਪੀ ਕੇ, ਸਮੈਕ ਚਿੱਟਾ ਲਾ ਕੇ ਮਰਦਾ, ਉਹਨੂੰ ਮਰਨ ਦਿਓ। ਕੀ ਗੱਲ ਬਾਈ, ਕਿਸੇ ਨੂੰ ਠੇਕਾ ਲਿਆ ਹੋਇਆ? ਤੁਹਾਡੀ ਜ਼ਿੰਦਗੀ ਦਾ ਤੁਹਾਨੂੰ ਪਤਾ ਨਹੀਂ?
ਉਸ ਬੱਚੇ ਨੇ ਕੀ ਕਰਨਾ ਸੀ? ਉਹਦੀ ਜ਼ਿੰਦਗੀ ਕਿੰਨੀ ਕੁ ਸੀ? ਤੀਹ ਸਾਲ, ਉਨੱਤੀ ਸਾਲ ਕਿੰਨੇ ਕੁ ਹੁੰਦੇ ਆ? ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੁਸੀਂ ਤੰਜ ਕੱਸਣ ਵਾਲਿਓ, ਕੇਵਲ ਫੇਸਬੁੱਕਾਂ 'ਤੇ ਇਹੋ ਜਿਹੀਆਂ ਗੱਲਾਂ ਕਰਨ ਵਾਲਿਓ, ਕਦੇ ਅੱਜ ਤੱਕ ਸੋਚਿਆ ਕਿ ਉਹਦੀ ਇਨਸਾਫ ਲਈ ਕਿਤੇ ਧਰਨਾ ਲਾਈਏ? ਕਦੇ ਸੋਚਿਆ? ਕਦੇ ਆ ਭਾਨੇ ਸਿੱਧੂ ਵਰਗੇ ਖੱਚਾਂ ਜਿਹੜੀਆਂ 'ਤੇ ਕੇਸ ਪਏ ਸੀ, ਉਹਨਾਂ ਖਾਤਰ ਐਡੇ ਵੱਡੇ ਤੁਸੀਂ ਇਕੱਠ ਕਰ ਲਏ, ਅਤੇ ਉਸ ਬੱਚੇ ਲਈ ਕਦੇ ਸੋਚਿਆ? ਕਦੇ ਸੋਚੋਗੇ ਹੁਣ? ਕਦੇ ਨਹੀਂ। ਤੁਸੀਂ ਭੌਂਕਣਾ ਹੁੰਦਾ, ਭੌਂਕੀ ਚੱਲੋ। ਅਰਦਾਸ ਕਰਦਾ ਦੁਬਾਰਾ ਕਿ ਉਸ ਘਰ ਦੇ ਵਿੱਚ ਖੁਸ਼ੀ ਆਵੇ, ਉਹਨਾਂ ਦੇ ਮਾਤਾ ਪਿਤਾ ਦੀ ਜ਼ਿੰਦਗੀ ਇੰਨੀ ਕੁ ਲੰਬੀ ਹੋਵੇ ਕਿ ਆਪਣੇ ਪੋਤੀ ਦਾ ਵੀ ਵਿਆਹ, ਆਪਣੇ ਪੋਤੇ ਦਾ ਵੀ ਵਿਆਹ ਮੈਰਿਜ ਕਰਨ, ਖੁਸ਼ੀਆਂ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।